ਨਾਲ ਤੁਸੀਂ ਜੁੜੇ ਹੋਏ ਹੋ Punjabi radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਖਬਰ ਤੇ ਨਜ਼ਰ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਪੰਜਾਬੀ ਰੇਡੀਓ ਯੂਐਸਏ ਤੇ।
ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਨ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਨਾ, ਟੋਨੀ ਟਰਕੀਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਇੱਕ ਪੰਜ ਨੌਂ ਜ਼ੀਰੋ ਨੌਂ ਜ਼ੀਰੋ ਪੰਜ ਜ਼ੀਰੋ ਤਿੰਨ। ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਜੀ ਐਨ ਲੀਪ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਆ ਸੈਂਟਾ ਨੇਲਾ ਦੀ, ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ, ਬਲਦੇਵ ਸਿੰਘ ਕੰਗ ਯੂਬਾ ਸਿਟੀ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ ਪੰਜਾਬੀ ਰੇਡੀਓ ਐਸਏ ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ ਖਬਰ ਤੇ ਨਜ਼ਰ ਪ੍ਰੋਗਰਾਮ ਸਾਲ ਵੀਹ ਸੌ ਪੱਚੀ ਦੀ ਬਾਰਾਂ ਅਪ੍ਰੈਲ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸ਼ਨੀਵਾਰ। ਖਬਰਾਂ ਦੀ ਸ਼ੁਰੂਆਤ ਕਰੀਏ ਮਿੰਟੂ ਜੀ ਪੰਜਾਬ ਤੋਂ। ਪੰਜਾਬ ਦੇ ਵਿੱਚ ਕਹਿੰਦੇ ਹਰ ਦੂਜੇ ਦਿਨ ਜਿਹੜੀ ਆ ਮੰਗ ਦੀ ਕਾਲ ਆ ਜਾਂਦੀ ਹੈ, ਬੰਦ ਦੀ ਕਾਲ ਆ ਜਾਂਦੀ।
ਨਹੀਂ, ਦੇਖੋ, ਮੰਗ ਮੰਗ ਮਤਲਬ ਕਿ ਵਸੂਲੀ, ਇੱਕ ਡਿਮਾਂਡ।
ਜੀ ਉਹ ਠੀਕ ਆ, ਅੱਛਾ, ਫਰੌਤੀਆਂ ਦੀਆਂ ਜਿਹੜੀਆਂ।
ਹਾਂਜੀ ਹਾਂਜੀ ਤਾਂ ਤਾਂ ਦੇਖੋ, ਇੱਥੇ ਇੱਕ ਡਾਟਾ ਜਿਹੜਾ ਉਹ ਨਿਕਲ ਕੇ ਆਉਂਦਾ। ਉਹ ਡਾਟਾ ਕਿਉਂ ਨਿਕਲ ਕੇ ਆਉਂਦਾ? ਕਿਉਂਕਿ ਪਿਛਲੇ ਦਿਨੀ ਬਹੁਤ ਰੌਲਾ ਪਿਆ ਸੀ ਇਹਨਾਂ ਚੀਜ਼ਾਂ ਦਾ। ਤਾਂ ਫਿਲਹਾਲ ਜਦੋਂ ਇਹਨਾਂ ਨੇ ਡਾਟਾ ਅਦਾਲਤ ਦੇ ਵਿੱਚ ਰੱਖਿਆ ਤਾਂ ਲੋਕ ਹੈਰਾਨ ਰਹਿ ਗਏ ਕਿ ਪੰਜਾਬ ਦੇ ਵਿੱਚ ਚੱਲ ਕੀ ਰਿਹਾ। ਇਹ ਸਿਰਫ ਰਿਪੋਰਟਡ ਕੇਸ ਹੈ, ਮਤਲਬ ਕਿ ਜਿਹੜੇ ਰਿਪੋਰਟ ਨਹੀਂ ਹੁੰਦੇ, ਜਿਹੜੇ ਵਿੱਚ ਵਿਚਾਲੇ ਸੈਟਲ ਕਰ ਲਏ ਜਾਂਦੇ ਆ। ਸੈਟਲ ਮੀਨ ਮੈਂ ਉਹ ਵੀ ਤੁਹਾਨੂੰ ਸਮਝਾ ਦਿੰਦਾ ਕਿ ਸੈਟਲ ਕਿੱਦਾਂ ਹੁੰਦੇ ਆ, ਕਿ ਜਿੱਦਾਂ ਕਿਸੇ ਬੰਦੇ ਦਾ ਕੋਈ ਵਾਕਫ ਹੈ, ਉਹ ਬੰਦਾ ਉਹਦਾ ਦੋਸਤ ਸੀ ਕਿਸੇ ਕਾਲਜ ਟਾਈਮ, ਅੱਜ ਉਹ ਗੈਂਗਸਟਰ ਹੈ, ਉਸ ਬੰਦੇ ਤੱਕ ਅਪਰੋਚ ਕੀਤੀ ਜਾਂਦੀ ਹੈ।
ਜੀ।
ਉਹ ਕਹਿੰਦਾ ਯਾਰ ਪੰਜਾਹ ਲੱਖ ਮੇਰੇ ਤੋਂ ਮੰਗੀ ਜਾਂਦੇ ਆ, ਮੈਂ ਕੀ ਕਰਾਂ? ਉਹ ਕਹਿੰਦਾ ਚੱਲ ਯਾਰ ਮੈਂ ਕਰ ਲੈਣਾ ਗਾ।
ਹੂੰ
ਤਾਂ ਅਗਲਾ ਕਹਿੰਦਾ ਚੱਲ ਤੂੰ ਫੋਨ ਕੀਤਾ ਯਾਰ, ਤੂੰ ਏਦਾਂ ਕਰ, ਦਸ ਹੀ ਲਵਾ ਦੇ।
ਹੂੰ ਹੂੰ
ਸਮਝ ਗਏ ਤੁਸੀਂ? ਇਹ ਤਾਂ ਸੈਟਲ ਕੀਤੇ ਜਾਂਦੇ ਮਾਮਲੇ, ਰਿਐਲਿਟੀ ਹੈ।
ਹੂੰ
ਮੈਂ ਹੁਣ ਬਹੁਤਾ ਕੁਝ ਰਿਵੀਲ ਨਹੀਂ ਕਰ ਸਕਦਾ।
ਜੀ।
ਤਾਂ ਮਤਲਬ ਕਿ ਕਿਸ ਤਰ੍ਹਾਂ ਵਿੱਚ ਬੰਦੇ ਪਾ ਕੇ ਨਿਬੇੜਿਆ ਜਾਂਦਾ, ਪੁਲਿਸ ਕੋਲ ਨਹੀਂ ਜਾਂਦੇ ਕਈ ਬੰਦੇ ਕਿ ਦਫਾ ਕਰੋ, ਖਲਾਰਾ ਕਾਹਤੋਂ ਪਾਉਣਾ, ਜੇ ਪਤਾ ਲੱਗਿਆ ਤੇ ਅੱਜ ਇੱਕ ਦਾ ਮੱਥਾ ਡੰਮਾਂਗੇ, ਕੱਲ ਨੂੰ ਦੂਜਾ ਖੜ ਜੂਗਾ ਇੱਥੇ ਕੋਈ ਲੋਕਲ।
ਹੂੰ। ਹੂੰ।
ਇਸ ਵਾਸਤੇ ਇਹ ਕੇਸ ਜਿਹੜੇ ਉਹ ਆ ਜਿਹੜੇ ਰਿਪੋਰਟ ਹੁੰਦੇ ਆ, ਜਿਹੜੇ ਦਰਜ ਹੁੰਦੇ ਆ, ਜਿਹੜੇ ਬਾਹਰ ਰਹਿ ਜਾਂਦੇ ਆ ਜਾਂ ਕਹਿ ਲਓ ਕਿ ਸੈਟਲਡ ਕਰ ਲਏ ਜਾਂਦੇ ਆ, ਉਹਨਾਂ ਦਾ ਕੋਈ ਵੀ ਅੰਕੜਾ ਜਿਹੜਾ ਉਹ ਨਹੀਂ ਨਿਕਲਦਾ।
ਹੂੰ ਹੂੰ।
ਤਾਂ ਕੁੱਲ ਮਿਲਾ ਕੇ ਵੀਹ ਸੌ ਤੇਈ ਤੋਂ ਮਾਰਚ ਵੀਹ ਸੌ ਪੱਚੀ ਤੱਕ ਸੂਬੇ 'ਚ ਗੈਂਗਸਟਰਾਂ ਤੋਂ ਜਿਹੜੀਆਂ ਧਮਕੀਆਂ ਆਈਆਂ ਨੇ, ਉਹਦੇ ਵਿੱਚ ਪੰਜ ਸੌ ਉਣਹੱਤਰ ਐਫ ਆਈ ਆਰ ਦਰਜ ਕਰਾਈਆਂ ਗਈਆਂ।
ਹੂੰ ਹੂੰ।
ਇਹਨਾਂ ਚੋਂ ਦੋ ਹਜ਼ਾਰ ਤੇਈ ਚ ਦੋ ਸੌ ਵੀਹ, ਚੌਵੀ ਚ ਦੋ ਸੌ ਉਨਾਸੀ ਤੇ ਪੱਚੀ ਚ ਮਾਰਚ ਤੱਕ ਸੱਤਰ ਸ਼ਿਕਾਇਤਾਂ ਜਿਹੜੀਆਂ ਉਹ ਦਰਜ ਹੋ ਚੁੱਕੀਆਂ।
ਹੂੰ ਹੂੰ। ਜੀ ਜੀ।
ਤੇ ਗੱਲ ਹੈ ਕਿ ਇਸ ਤਰ੍ਹਾਂ ਜੇ ਆਪਾਂ ਉਹਦਾ ਇੱਕ ਛੋਟਾ ਜਿਹਾ ਲਘੁੱਤਮ ਕੱਢੀਏ ਤਾਂ ਉਹ ਬਣਦਾ ਹੈ ਕਿ ਲਗਭਗ ਲਗਭਗ ਹਰ ਦੂਜੇ ਦਿਨ ਕੋਈ ਨਾ ਕੋਈ ਗੈਂਗਸਟਰ ਇੱਕ ਆਮ ਆਦਮੀ ਨੂੰ ਧਮਕੀ ਦੇ ਰਿਹਾ ਕਿ ਲਿਆ ਭਾਈ ਸੱਜਣਾ, ਕਿਵੇਂ ਕਰਨੀ ਹੈ ਜਾਂ ਕਿਵੇਂ ਕਰਾਉਣੀ।
ਹੂੰ।
ਤਾਂ ਇਹ ਸਾਰਾ ਡਾਟਾ ਜਿਹੜਾ ਹੈ ਪੰਜਾਬ ਪੁਲਿਸ ਦਾ ਅਫੀਸ਼ੀਅਲ ਡਾਟਾ ਨਿਕਲ ਕੇ ਆਇਆ ਸੀ।
ਹੂੰ। ਜੀ ਜੀ।
ਤਾਂ ਇਹਦੇ ਤੋਂ ਨਾ ਤਾਂ ਕਹਿ ਲਓ ਕਿ ਪੰਜਾਬ ਸਰਕਾਰ ਮੁਨਕਰ ਹੋ ਸਕਦੀ ਹੈ, ਨਾ ਉਹਨਾਂ ਦੇ ਸਮਰਥਕ ਐਵੇਂ ਬਿਨਾਂ ਗੱਲ ਤੋਂ ਧਾਤਾ ਧਾਤਾ ਕਰਕੇ ਪੈ ਸਕਦੇ। ਇਹ ਸੱਚਾਈ ਹੈ, ਇਹ ਰਿਐਲਿਟੀ ਹੈ। ਤੇ ਇੱਥੇ ਹਾਲਾਤ ਕੁਝ ਇਸ ਕਿਸਮ ਦੇ ਆ ਕਿ ਪਿਛਲੇ ਦਿਨੀ ਇੱਕ ਸਰਹੱਦੀ ਪਿੰਡ ਤੇ ਉਸ ਵੇਲੇ ਸਭ ਦੀਆਂ ਨਜ਼ਰਾਂ ਗਈਆਂ ਜਦੋਂ ਸਕੂਲ 'ਚ ਛੁੱਟੀ ਹੋ ਰਹੀ ਸੀ। ਛੁੱਟੀ ਹੋ ਰਹੀ ਸੀ, ਕੁਝ ਵਿਦਿਆਰਥੀ ਜਾ ਚੁੱਕੇ ਸਨ ਔਰ ਉਸ ਨਿੱਜੀ ਸਕੂਲ ਦੀ ਜਿਹੜੀ ਸਟਰੈਂਥ ਹੈ ਉਹ ਸੱਤ ਸੌ ਦੇ ਕਰੀਬ ਹੈ, ਯਾਨੀ ਬਹੁਤ ਤਕੜਾ ਸਕੂਲ ਆ।
ਜੀ।
ਤਾਂ ਉਸ ਵੇਲੇ ਕੀ ਹੁੰਦਾ ਕਿ ਇੱਕ ਮੋਟਰਸਾਈਕਲ ਤੇ ਦੋ ਸ਼ੂਟਰ ਆਉਂਦੇ ਆ, ਤਾਂ ਉਹ ਵਿਦਿਆਰਥੀ ਜਿਹੜੇ ਹਾਲੇ ਆਪਣੇ ਮਾਪਿਆਂ ਨੂੰ ਉਡੀਕ ਰਹੇ ਸੀ ਉਹ ਕੰਪਲੈਕਸ ਦੇ ਵਿੱਚ ਸੀਗੇ। ਤਾਂ ਜਦੋਂ ਦੋ ਸ਼ੂਟਰ ਸਕੂਲ ਦਾ ਜਿਹੜਾ ਐਮਡੀ ਉਹਦੀ ਗੱਡੀ ਤੇ ਫਾਇਰਿੰਗ ਕਰਦੇ ਆ, ਤਾਂ ਕਦੇ ਅਸੀਂ ਆਪਣੀ ਜ਼ਿੰਦਗੀ 'ਚ ਇਦਾਂ ਦਾ ਮਾਹੌਲ ਨਹੀਂ ਵੇਖਿਆ ਹੋਵੇਗਾ ਕਿ ਸਕੂਲ 'ਚ ਛੁੱਟੀ ਸਮੇਂ ਕੋਈ ਸਕੂਲ ਦੇ ਮਾਲਕ ਦੀ ਕਾਰ ਤੇ ਫਾਇਰਿੰਗ ਕਰ ਜਾਵੇ, ਇਹ ਵੀ ਖਿਆਲ ਨਾ ਰੱਖੇ ਕਿ ਕੋਈ ਗੋਲੀ ਇੱਧਰ ਉੱਧਰ ਚੱਲ ਗਈ ਜਾਂ ਕੋਈ ਭਾਜੜ ਭੁੱਜੜ ਪੈ ਗਈ ਤਾਂ ਉਹਦਾ ਸਿੱਟਾ ਕੀ ਨਿਕਲੇ।
ਜੀ। ਹੂੰ। ਰਿਸਕ ਬਹੁਤ ਵੱਡਾ ਹੈ।
ਤਾਂ ਇਸ ਤਰ੍ਹਾਂ ਹਾਂਜੀ ਇਸ ਤਰ੍ਹਾਂ ਦੇ ਹਾਲਾਤ ਹੋਏ ਪਏ ਨੇ। ਖੈਰ ਦੇਖਦੇ ਹਾਂ ਅੱਗੇ ਕੀ ਬਣਦਾ, ਪਰ ਜੋ ਇਹ ਡਾਟਾ ਹੈ ਇਹ ਸਾਫ਼ ਦੱਸ ਰਿਹਾ। ਔਰ ਇਹਦੇ ਚ ਜ਼ਿਆਦਾਤਰ ਜੇ ਤੁਸੀਂ ਦੇਖੋਗੇ ਤਾਂ ਜੋ ਡਿਮਾਂਡਸ ਦੀਆਂ ਜਾਂ ਕਹਿ ਲਓ ਕਿ ਥ੍ਰੈਟ ਦੀਆਂ ਜਾਂ ਵਸੂਲੀ ਦੀਆਂ ਕਾਲਾਂ ਆਉਂਦੀਆਂ ਨੇ, ਉਹ ਮਾਝਾ ਖੇਤਰ ਦੇ ਵਿੱਚ ਜ਼ਿਆਦਾ ਨੇ, ਵਧੇਰੇ ਨੇ।
ਜੀ।
ਤਾਂ ਉੱਥੇ ਇੱਕ ਸਰਪੰਚ ਤੇ ਤਾਂ ਸ਼ਾਇਦ ਮੇਰੇ ਖਿਆਲ ਦੇ ਨਾਲ ਤਿੰਨ ਦਫਾ ਗੋਲੀ ਚੱਲੀ।
ਹੂੰ।
ਉਸਨੇ ਕਿਹਾ ਕਿ ਮੈਂ ਫਿਰੌਤੀ ਨਹੀਂ ਦੇਣੀ ਜਾਂ ਵਸੂਲੀ, ਵੈਸੇ ਕਹਿੰਦੇ ਤਾਂ ਸ਼ਬਦ ਇਸਤੇਮਾਲ ਜ਼ਿਆਦਾਤਰ ਪ੍ਰਚਲਿਤ ਤੌਰ ਤੇ ਅੱਜਕੱਲ ਫਿਰੌਤੀ ਹੈ। ਉਸਨੇ ਕਿਹਾ ਕਿ ਮੈਂ ਨਹੀਂ ਦੇਣੀ, ਮਤਲਬ ਕਿ ਜੋ ਮਰਜ਼ੀ ਕਰ। ਤਾਂ ਤਿੰਨ ਦਫਾ ਅਟੈਕ ਹੋ ਚੁੱਕਾ ਉਹਦੇ ਤੇ।
ਹੂੰ।
ਤਾਂ ਬਹੁਤ ਭਿਆਨਕ ਪਰਿਸਥਿਤੀ ਹੈ ਲਾਅ ਐਂਡ ਆਰਡਰ ਨੂੰ ਲੈ ਕੇ।
ਜੀ
ਪਰ ਹੁਣ ਥੋੜੇ ਦਿਨਾਂ ਤੋਂ ਜੇ ਆਪਾਂ ਦੇਖੀਏ, ਕਿਉਂਕਿ ਮਾਰਚ ਤੱਕ ਦਾ ਇਹ ਅੰਕੜਾ ਹੈ, ਜੇ ਹੁਣ ਕਿਉਂਕਿ ਸਾਡੀ ਤਿੱਖੀ ਨਿਗਾਹ ਬਣੀ ਰਹਿੰਦੀ ਹੈ ਇੱਧਰਲੇ ਪਾਸੇ, ਤਾਂ ਜਦੋਂ ਹੁਣ ਇਹਨਾਂ ਨੇ ਐਨਕਾਊਂਟਰ ਵਗੈਰਾ ਵਧਾਏ ਆ, ਜਦੋਂ ਤੋਂ ਕੁਝ ਮਤਲਬ ਕਿ ਸ਼ਿਕੰਜਾ ਕੱਸਣਾ ਸਟਾਰਟ ਕੀਤਾ, ਤਾਂ ਹੁਣ ਆ ਥੋੜੇ ਹਫ਼ਤੇ ਜਿਹੜੇ ਆ ਉਹ ਠੀਕ ਠਾਕ ਗੁਜ਼ਰੇ, ਗਾਂਹ ਦਾ ਪਤਾ ਨਹੀਂ। ਬਾਕੀ ਇਹ ਜਿਹੜਾ ਹੁੰਦਾ ਕਿ ਅੰਦਰ ਖਾਤੇ ਕੀ ਚੱਲ ਰਿਹਾ ਹੈ, ਕਿਹਨੂੰ ਕੀ ਹੋਇਆ, ਕਿੱਥੇ ਮਾਮਲਾ ਦਰਜ ਕਰਾਇਆ, ਸਾਰੀਆਂ ਚੀਜ਼ਾਂ ਕਹਿ ਲਓ ਕਿ ਥੋੜੀਆਂ ਰੱਖੀਆਂ ਜਾਂਦੀਆਂ, ਸੀਕ੍ਰੇਟ ਰੱਖੀਆਂ ਜਾਂਦੀਆਂ, ਉਹ ਗਾਂਹ ਜਾ ਕੇ ਫਿਰ ਡਾਟਾ ਨਿਕਲਦਾ। ਹਾਲ ਫਿਲਹਾਲ ਇਹ ਕਹਿ ਸਕਦੇ ਕਿ ਖੁੱਲੇ ਰੂਪ ਦੇ ਵਿੱਚ ਤਾਂ ਨਹੀਂ, ਪਰ ਅੰਦਰ ਖਾਤੇ
ਜੀ ਹੂੰ ਹੂੰ
ਜੀ
ਜੀ। ਤੇ ਮਿੰਟੂ ਜੀ, ਪੰਜਾਬ ਦੀ ਅਫਸਰਸ਼ਾਹੀ ਬਾਰੇ ਖਬਰ ਆ ਰਹੀ ਹੈ ਵੀ ਇਹ ਸੁਧਰ ਹੀ ਨਹੀਂ ਰਹੇ ਜੀ।
ਦੇਖੋ, ਅਫਸਰਸ਼ਾਹੀ ਸੁਧਰਨ ਦਾ ਮਤਲਬ ਇਹੀ ਆ ਕਿ ਇੱਕ ਤਾਂ ਤੁਸੀਂ ਦੇਖਿਆ ਹੋਣਾ ਕਿ ਕਿੰਨਾ ਇੱਕ ਵੱਡਾ ਵਿਵਾਦ ਪੈਦਾ ਹੋ ਗਿਆ ਕਿ ਆਈਪੀਐਸ ਸੈਕਸ ਸਕੈਂਡਲ ਨਿਕਲ ਆਇਆ ਆਡੀਓ, ਕਥਿਤ ਆਡੀਓ ਦੇ ਜ਼ਰੀਏ। ਤਾਂ ਉਹ ਆਡੀਓ ਦਾ ਵੀ ਇੱਕ ਰੌਲਾ ਹੈ ਕਿ ਕੋਰਟ ਨੇ ਕਿਹਾ ਕਿ ਇਸ ਆਡੀਓ ਨੂੰ ਹਟਾ ਦਿੱਤਾ ਜਾਵੇ, ਛੋਟੀ ਕੋਰਟ ਨੇ ਕਿਹਾ, ਤਾਂ ਹੁਣ ਉਹਦੇ ਖਿਲਾਫ ਸੁਖਪਾਲ ਸਿੰਘ ਖਹਿਰਾ ਕਹਿੰਦੇ ਕਿ ਮੈਂ ਹਾਈ ਕੋਰਟ ਜਾਵਾਂਗਾ, ਜਦ ਕਿ ਪੰਜਾਬ ਸਰਕਾਰ 'ਚ ਹਿੰਮਤ ਹੀ ਨਹੀਂ ਪਈ ਕਿ ਬਈ ਉਹ ਇਸ ਕਥਿਤ ਆਡੀਓ ਦੀ ਜਾਂਚ ਕਰਾਵੇ, ਤਸਦੀਕ ਕਰਾਵੇ ਕਿ ਕੀ ਇਹ ਆਡੀਓ ਜਿਹੜੀ ਹੈ, ਉਕਤ ਆਡੀਓ ਸਹੀ ਹੈ ਜਾਂ ਗਲਤ ਹੈ।
ਹੂੰ ਗਲਤ ਹੈ, ਬਿਲਕੁਲ ਸਹੀ।
ਉਹ ਉਸ ਤੋਂ ਬਾਅਦ ਇੱਕ ਚੀਜ਼ ਤੁਸੀਂ ਮਤਲਬ ਕਿ ਪਿਛਲੇ ਦਿਨੀ ਦੇਖੀ ਹੋਣੀ ਹੈ ਕਿ ਜਸਵੰਤ ਜ਼ਫਰ ਜੀ ਬਣੇ ਸਨ ਇੱਕ ਬਹੁਤ ਵੱਡੇ ਅਹੁਦੇ ਤੇ ਪਿਛਲੇ ਦਿਨੀ, ਜੋ ਪੰਜਾਬੀ ਭਾਸ਼ਾ ਵਾਸਤੇ ਕੰਮ ਕਰਦਾ ਹੈ।
ਹੂੰ ਹੂੰ
ਤਾਂ ਉਸ ਭਾਸ਼ਾ ਮਹਿਕਮੇ ਦੇ ਵਿੱਚ ਜਦੋਂ ਉਹਨਾਂ ਨੇ ਅਹੁਦਾ ਸੰਭਾਲਿਆ ਤਾਂ ਦੋ ਪੱਤਰ ਲਿਖੇ ਸੀਗੇ ਉਹਨਾਂ ਨੇ, ਠੀਕ ਹੈ ਜੀ, ਕਿ ਭਾਈ ਜਿਹੜਾ ਵੀ ਲੈਟਰ ਤੁਸੀਂ ਜਾਰੀ ਕਰਦੇ ਹੋ ਪੰਜਾਬੀ ਚ ਕਰੋ।
ਹੂੰ ਹੂੰ
ਤਾਂ ਪੰਜਾਬੀ ਦੇ ਵਿੱਚ ਉਹ ਇੱਕ ਲੈਟਰ ਜਾਰੀ ਵੀ ਹੋਇਆ, ਜਿਹਦੀ ਮੈਂ ਪੋਸਟ ਵੀ ਪਾਈ ਸੀ, ਇਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਕਿ ਬਹੁਤ ਵਧੀਆ, ਕਿਉਂਕਿ ਫਸਟ ਟਾਈਮ ਸੀਗਾ, ਅਸੀਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਕਿ ਕਿਸੇ ਆਈਏਐਸ ਅਫਸਰ ਦੇ ਤਬਾਦਲੇ ਜਾਂ ਅਫਸਰਾਂ ਦੇ ਤਬਾਦਲੇ ਕਹਿ ਲਓ ਕਿ ਪੰਜਾਬੀ 'ਚ ਹੋਏ ਹੋਣ। ਠੀਕ ਕੀਤਾ ਇਹਨਾਂ ਨੇ। ਪਰ ਹੋਇਆ ਕੀ ਹੈ ਕਿ ਉਸ ਤੋਂ ਬਾਅਦ ਵੀ ਜੇ ਆਪਾਂ ਦੇਖੀਏ, ਠੀਕ ਹੈ, ਪਹਿਲਾਂ ਪੰਜਾਬੀ 'ਚ ਆ ਗਿਆ, ਜਿਹੜੇ ਪੰਜਾਬੀ ਆਪਾਂ ਭਾਸ਼ਾ ਮਹਿਕਮੇ ਦੇ ਡਾਇਰੈਕਟਰ ਕਹਿ ਲਓ, ਵੈਸੇ ਇਹਨਾਂ ਨੇ ਵੀ ਪੰਜਾਬ ਜਿਹੜਾ ਹੈ ਨਾ ਭਾਸ਼ਾ ਵਿਭਾਗ, ਪੰਜਾਬ ਭਾਸ਼ਾ ਭਾਸ਼ਾ ਸ਼ਬਦ ਜਿਹੜਾ ਉਹ ਤੁਹਾਨੂੰ ਪਤਾ ਹੀ ਹੈ, ਉਹ ਉਹ ਵਿਭਾਗ ਸ਼ਬਦ ਵੀ ਕਿਹੋ ਜਿਹਾ, ਵਿਭਾਗ ਸ਼ਬਦ ਵੀ ਪੰਜਾਬੀ ਦਾ ਨਹੀਂ, ਤੇ ਉਹ ਬਣਾਇਆ ਕੀ ਹੈ ਪੰਜਾਬੀ ਭਾਸ਼ਾ ਵਿਭਾਗ, ਉਹਦੇ ਡਾਇਰੈਕਟਰ ਹੈ ਜਸਵੰਤ ਜਫਰ ਜੀ।
ਹਾਂਜੀ। ਹੂੰ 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 ਹੂੰ
ਤਾਂ ਉਹਨਾਂ ਨੇ ਜਿਹੜਾ ਪੱਤਰ ਲਿਖਿਆ ਸੀ, ਉਸ ਤੋਂ ਬਾਅਦ ਚਲੋ ਇੱਕ ਵਾਰੀ ਤੇ ਮਸਲਾ ਹੱਲ ਹੋ ਗਿਆ, ਪਰ ਬਾਅਦ ਦੇ ਵਿੱਚ ਜਿਹੜਾ ਪੱਤਰ ਫੇਰ ਜਾਰੀ ਹੋਇਆ।
ਹਾਂਜੀ।
ਉਹ ਅੰਗਰੇਜ਼ੀ 'ਚ ਕਰ ਦਿੱਤਾ ਗਿਆ। ਕਮਾਲ ਦੀ ਗੱਲ ਕਿ ਜੋ ਪੰਜਾਬ ਦੇ ਐਡੀਸ਼ਨਲ ਚੀਫ ਸੈਕਟਰੀ ਵੱਲੋਂ ਬਦਲੀਆਂ ਤੇ ਤਾਇਨਾਤੀਆਂ ਦੇ ਅਗਲੇ ਦਿਨ ਹੁਕਮ ਕੀਤੇ ਗਏ, ਤਾਂ ਉਹ ਅੰਗਰੇਜ਼ੀ 'ਚ ਕਰ ਦਿੱਤੇ ਗਏ।
ਹੂੰ ਹੂੰ
ਤਾਂ ਇਸ ਕਰਕੇ ਮੇਰੇ ਖਿਆਲ ਦੇ ਨਾਲ ਥੋੜਾ ਦੇਖਣ ਦੀ, ਥੋੜਾ ਸਮਝਣ ਦੀ ਜ਼ਰੂਰਤ ਹੈ ਕਿ ਜਦੋਂ ਇੱਕ ਵੱਡੇ ਪੱਧਰ ਤੇ ਕਿਸੇ ਆਈਏਐਸ ਅਫਸਰਾਂ ਦੇ ਤਬਾਦਲੇ ਆਪਾਂ ਦੇਖਦੇ ਹਾਂ ਕਿ ਬਈ ਪੰਜਾਬੀ 'ਚ ਹੋ ਸਕਦੇ ਟਾਈਪ, ਤੇ ਇਹਨਾਂ ਨੂੰ ਕੀ ਸਮੱਸਿਆ ਹੈ?
ਹੂੰ ਹੂੰ
ਇਸ ਕਰਕੇ ਮੇਰੇ ਖਿਆਲ ਦੇ ਨਾਲ ਮੁੱਖ ਮੰਤਰੀ ਸਾਹਿਬ ਇਹਦੇ ਵਿੱਚ ਥੋੜਾ ਜਿਹਾ ਇੰਟਰਵੀਨ ਕਰਨ ਤੇ ਬਿਹਤਰ ਹੋਏਗਾ।
ਜੀ।
ਉਹਦਾ ਜਸਵੰਤ ਜਫਰ ਜੀ ਬਹੁਤ ਅੱਛਾ ਕੰਮ ਕਰ ਰਹੇ ਆ, ਹਾਲਾਂਕਿ ਉਹਨਾਂ ਦੀ ਤਨਖਾਹ ਤਨਖੂਹ ਬਾਰੇ ਵੀ ਸੁਣਿਆ ਸੀਗਾ, ਉਹ ਵੀ ਨਹੀਂ ਮਿਲੀ ਸੀ ਪਹਿਲਾਂ ਪਹਿਲ ਤੇ, ਹੁਣ ਤੇ ਪਤਾ ਨਹੀਂ ਮਿਲਣੀ ਸ਼ੁਰੂ ਹੋ ਗਈ ਹੋਏਗੀ ਕਿ ਨਹੀਂ, ਪਰ ਅੱਛਾ ਕੰਮ ਕੀਤਾ ਉਹਨਾਂ ਨੇ ਕਿ ਘੱਟੋ ਘੱਟ ਇੱਕ ਵਾਰੀ ਸ਼ੁਰੂਆਤ ਜ਼ਰੂਰ ਹੋਈ ਆ, ਪਰ ਇਹਨਾਂ ਦੀ ਜਿਹੜੀ ਵਿਗੜੀ ਬਿਊਰੋਕ੍ਰੇਸੀ ਆ ਉਹ ਹਾਲੇ ਸੁਧਰਦੀ ਨਜ਼ਰ ਨਹੀਂ ਆ ਰਹੀ।
ਹੂੰ ਹੂੰ ਹਾਂਜੀ, ਨਾਲੇ ਚਲੋ ਵੀ ਇਹਨਾਂ ਦਾ ਇਹ ਆ ਵੀ ਬਿਊਰੋਕ੍ਰੇਸੀ ਬਾਰੇ ਤਾਂ ਤੁਸੀਂ ਦੱਸ ਹੀ ਦਿੱਤਾ ਮਿੰਟੂ ਜੀ, ਇਹਨਾਂ ਨੂੰ ਬਹਾਨਾ ਮਿਲਿਆ, ਸਾਡੇ ਤਾਂ ਜੀ ਅਫਸਰ ਆਖੇ ਨਹੀਂ ਲੱਗਦੇ। ਇਹ ਇਹ ਇਹਨਾਂ ਨੂੰ ਇਹ ਭੀੜੀ ਗਲੀ ਮਿਲੀ ਆ ਵੀ ਅਫਸਰਸ਼ਾਹੀ ਸਾਡੇ ਕੰਮ ਨਹੀਂ ਆਉਂਦੀ। ਵੀ ਜਦੋਂ ਹੁਣ ਤੁਹਾਨੂੰ ਲੋਕਾਂ ਨੇ ਸਰਕਾਰ ਹੀ ਦਿੱਤੀ, ਹੁਣ ਚਲਾਉਣੀ ਕਿਵੇਂ ਚਲਾਉਣੀ ਕਿਵੇਂ ਕਰਨੀ ਤਾਂ ਤੁਹਾਡਾ ਕੰਮ ਆ ਨਾ, ਇਹ ਲੋਕਾਂ ਦਾ ਕੰਮ ਥੋੜ੍ਹਾ ਆ ਵੀ ਦੱਸਣਾ ਵੀ ਫਲਾਣੇ ਅਫਸਰ ਨੂੰ ਐਂ ਸੂਤ ਕਰੋ।
ਤੁਹਾਡੇ ਕੋਲ ਭਾਸ਼ਾ ਐਕਟ ਆ, ਉਹਦੇ ਤਹਿਤ ਇਹਨਾਂ ਤੇ ਕਾਰਵਾਈ ਕਰ ਦਿਓ।
ਘਰ ਜੀ।
ਉਹਦੇ ਵਿੱਚ ਇੱਕ ਛੋਟੀ ਜਿਹੀ ਅਮੈਂਡਮੈਂਟ ਲੈ ਆਓ ਤੁਸੀਂ, ਰਿਟਾਇਰਮੈਂਟ ਤੱਕ ਦੀ ਅਮੈਂਡਮੈਂਟ ਲਿਆ ਸਕਦੇ ਹੋ।
ਹੂੰ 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 ਜੀ।
ਇੱਕ ਛੋਟੀ ਜਿਹੀ ਅਮੈਂਡਮੈਂਟ ਲਿਆਓ ਕਿ ਉਹ ਜਿਹੜਾ ਜੁਰਮਾਨਾ ਪੰਜ ਸੌ ਰੁਪਈਆ ਉਹਨੂੰ ਵਧਾ ਕੇ ਪੰਜਾਹ ਹਜ਼ਾਰ ਰੁਪਇਆ ਕਰ ਦਿਓ।
ਹੂੰ ਜੀ।
ਠੀਕ ਹੈ ਨਾ ਜੀ? ਤੇ ਉਹਦੀ ਉਹਦੀ ਕਾਰਵਾਈ ਜਿਹੜੀ ਆ ਉਹ ਨਾਲ ਥੋੜੀ ਜਿਹੀ ਇੱਕ ਤਰਮੀਮ ਇਹ ਕਰ ਦਿਓ ਕਿ ਤੁਹਾਡੀ ਜਿਹੜੀ ਏਸੀਆਰ ਹੁੰਦੀ ਆ ਉਹਦੇ ਚ ਲੱਗ ਜੂਗੀ।
ਹੂੰ
ਜੇਕਰ ਤੁਸੀਂ ਇਹਦੇ ਤੋਂ ਬਾਹਰ ਕੀਤਾ ਤੇ ਆਪੇ ਸੁਧਰ ਜਾਣਗੇ। ਇਹਦੇ ਚ ਕੀ ਕੋਈ ਰਾਕਟ ਸਾਇੰਸ ਆ?
ਹੂੰ ਜੀ ਜੀ ਬਿਲਕੁਲ। ਤੇ ਮਿੰਟੂ ਜੀ ਅਗਲੀ ਗੱਲ ਕਰੀਏ ਪੰਜਾਬ ਪੁਲਿਸ ਦੇ ਬਾਰੇ, ਨਸ਼ੇ ਦੇ ਨਾਲ ਜਿਹੜੇ ਇਹਨਾਂ ਦੇ ਮੁਲਾਜ਼ਮ ਜੁੜੇ ਆ ਜੀ, ਉਹਨਾਂ ਦੀ ਲਿਸਟ ਕਹਿੰਦੇ ਲੰਬੀ ਹੈ ਜੀ।
ਤਾਂ ਦੇਖੋ, ਲਿਸਟ ਜਿਹੜੀ ਆ ਉਹ ਇਦਾਂ ਆ ਕਿ ਜਿਵੇਂ ਹੁਣ ਆਪਾਂ ਦੇਖਿਆ ਪਿਛਲੇ ਦਿਨ ਇੱਕ ਥਾਰ ਵਾਲੀ ਬੀਬੀ ਦਾ ਰੌਲਾ ਪੈ ਗਿਆ, ਬਹੁਤ ਜ਼ਿਆਦਾ ਰੌਲਾ ਪੈ ਗਿਆ, ਫਿਰ ਉਹ ਰੌਲਾ ਗਿਆ ਆਇਆ ਹੋ ਗਿਆ। ਹਾਲਾਂਕਿ ਜਿਹੜੀ ਉਹਦੀ ਅੰਦਰ ਦੀ ਕਹਾਣੀ ਸੀ ਉਹ ਕਿਸੇ ਨੂੰ ਪਤਾ ਨਹੀਂ ਲੱਗੀ, ਨਾ ਕਿਸੇ ਨੇ ਸਮਝਣ ਦਾ ਯਤਨ ਕੀਤਾ ਕਿ ਕਹਾਣੀ ਕਿੱਥੋਂ ਚੱਲੀ ਆ, ਕਿੱਥੇ ਇਹਨੇ ਜਾ ਕੇ ਮੁੱਕਣਾ।
ਹੂੰ ਹੂੰ
ਤਾਂ ਫਿਲਹਾਲ ਸਾਡਾ ਤੁਹਾਨੂੰ ਪਤਾ ਹੀ ਹੈ ਮਨੋਰੰਜਨ ਹੋ ਜਾਂਦਾ ਕਿਸੇ ਖਬਰ ਦੇ ਜ਼ਰੀਏ, ਤਾਂ ਬਹੁਤ ਖੂਬ ਮਨੋਰੰਜਨ ਹੋਇਆ, ਰੀਲਾਂ ਪਈਆਂ, ਫਲਾਂ ਹੋਇਆ, ਢਮਕਾ ਹੋਇਆ।
ਜੀ।
ਤਾਂ ਬੇਸਿਕਲੀ ਚਲੋ ਉਹ ਵੀ ਛੱਡ ਦਿਓ ਕਿ ਜਿਹੜੀ ਸਮੱਸਿਆ ਹੈ ਕਿ ਬਈ ਇਹ ਵਾਰ-ਵਾਰ ਕਿਉਂ ਹੋ ਰਿਹਾ, ਤਾਂ ਲਿਸਟ ਇੱਕ ਜਿਹੜੀ ਆ ਉਹ ਅਸੀਂ ਵੱਖ-ਵੱਖ ਮੀਡੀਆ ਰਿਪੋਰਟਾਂ ਦੇ ਜ਼ਰੀਏ ਜਾਂ ਇਧਰੋਂ ਉਧਰੋਂ ਇਕੱਠੀ ਕੀਤੀ ਹੈ ਕਿ ਹੁਣ ਤੱਕ ਆਫੀਸ਼ੀਅਲੀ ਕਿੰਨੇ ਬੰਦੇ ਇਹਨਾਂ ਦੇ ਦਾਗੀ ਪਾਏ ਗਏ ਆ।
ਹੂੰ ਹੂੰ ਹੂੰ
ਤਾਂ ਅਸੀਂ ਪੰਜਾਬ ਪੁਲਿਸ ਦੇ ਅੰਕੜੇ ਚੱਕੇ ਆ ਚੌਦਾਂ ਤੋਂ ਲੈ ਕੇ ਚੌਵੀ ਤੱਕ, ਯਾਨੀ ਦਸ ਸਾਲ ਦਾ ਇੱਕ ਟਾਈਮ ਪੀਰੀਅਡ ਅਸੀਂ ਉਹਦੀ ਨਿਸ਼ਾਨਦੇਹੀ ਕੀਤੀ, ਤਾਂ ਜਿਹਦੇ 'ਚ ਪਾਇਆ ਹੈ ਕਿ ਸੌ ਤੋਂ ਜ਼ਿਆਦਾ ਪੁਲਿਸ ਕਰਮਚਾਰੀ ਜਾਂ ਡਰੱਗ ਇੰਸਪੈਕਟਰ ਜਿਹੜੇ ਆ, ਜਿਨ੍ਹਾਂ ਦਾ ਕੰਮ ਨਸ਼ੇ ਦੀ ਰੋਕਥਾਮ ਦਾ ਹੁੰਦਾ, ਕਿ ਉਹ ਖੁਦ ਨਸ਼ੇ ਦੇ ਕਾਰੋਬਾਰ 'ਚ ਸ਼ਾਮਲ ਪਾਏ ਗਏ।
ਹੂੰ ਹੂੰ ਜੀ।
ਦੇਖੋ, ਇਹ ਉਹ ਨੇ, ਮੈਂ ਸਪਸ਼ਟ ਕਰ ਦੇਵਾਂ, ਜਿਹੜੇ ਫੜੇ ਗਏ, ਜਿਨ੍ਹਾਂ ਤੇ ਬਕਾਇਦਾ ਤੌਰ ਤੇ ਮਾਮਲੇ ਦਰਜ ਹੋਏ।
ਹੂੰ ਜੀ।
ਤਾਂ ਇਹਨਾਂ ਦੇ ਵਿੱਚ ਜੇ ਆਪਾਂ ਅੱਗੇ ਜਾ ਕੇ ਵੇਖੀਏ ਇਹਨਾਂ ਦਾ ਅਹੁਦਾ ਕੀ ਆ, ਹੋਮ ਗਾਰਡ ਦੇ ਜਵਾਨ ਤੋਂ ਲੈ ਕੇ ਏ ਆਈ ਜੀ ਦੇ ਪੱਧਰ ਦੇ ਅਧਿਕਾਰੀ ਆ, ਮਤਲਬ ਕਿ ਰੈਂਕ ਹੋਮ ਗਾਰਡ ਤੋਂ ਲੈ ਕੇ ਏ ਆਈ ਜੀ ਤੱਕ।
ਹੂੰ ਜੀ। ਹੂੰ ਹੂੰ
ਤਾਂ ਤੁਸੀਂ ਸੋਚ ਸਕਦੇ ਹੋ ਕਿ ਏ ਆਈ ਜੀ ਤੋਂ ਲੈ ਕੇ, ਜੇ ਆਪਾਂ ਹੋਮ ਗਾਰਡ ਦੀ ਗੱਲ ਕਰਦੇ ਹਾਂ ਤਾਂ ਪੁਲਿਸ ਇੰਸਪੈਕਟਰ ਤੋਂ ਲੈ ਕੇ ਜਾਂ ਕਹਿ ਲਓ ਕਿ ਪੁਲਿਸ ਕਾਂਸਟੇਬਲ ਤੋਂ ਲੈ ਕੇ ਉਤਲੇ ਪੱਧਰ ਤੱਕ ਦੇ ਅਧਿਕਾਰੀ ਜਿਹੜੇ ਉਹ ਇਹਦੇ 'ਚ ਸ਼ਾਮਲ ਪਾਏ ਗਏ।
ਹੂੰ ਹੂੰ
ਖੈਰ, ਹੁਣ ਇਹਦੇ ਵਿੱਚ ਵੇਖੋ ਰਾਜਜੀਤ ਵਰਗੇ ਪਤਾ ਨਹੀਂ ਕਿੰਨੇ ਕੁ ਬੰਦੇ ਜਿਹੜੇ ਆ ਉਹ ਆ ਜਾਂਦੇ ਆ। ਜੇ ਆਪਾਂ ਨਾਮ ਲੈਣੇ ਸਟਾਰਟ ਕਰੀਏ ਤਾਂ ਬਹੁਤ ਮਾਮਲੇ ਹੈਗੇ ਨੇ ਇਹਦੇ ਵਿੱਚ, ਖਾਸ ਤੌਰ ਤੇ ਇੰਸਪੈਕਟਰ ਇੰਦਰਜੀਤ ਬਦਨਾਮ ਆ, ਫਿਰ ਇੱਕ ਇਹਨਾਂ ਦਾ ਚਹੇਤਾ ਬੰਦਾ ਬਈ ਇੰਦਰਵੀਰ, ਉਹਨੂੰ ਇਹਨਾਂ ਨੇ ਕੁਛ ਨਹੀਂ ਕੀਤਾ, ਇਹ ਉਹ ਮਤਲਬ ਕਿ ਇੰਟਰਵਿਊ ਸ਼ਰੇਆਮ ਕਰਦਾ ਫਿਰਦਾ, ਉਹ ਸ਼ਾਇਦ ਡੀਆਈਜੀ ਹੁੰਦਾ ਸੀਗਾ, ਤਾਂ ਉਹਨੂੰ ਵੀ ਇੱਕ ਮਾਮਲੇ 'ਚ ਕਹਿ ਲਓ ਕਿ ਨਾਮਜ਼ਦ ਕੀਤਾ ਸੀ, ਉਹ ਵੀ ਖੇਡ ਖੇਡੀ ਗਈ ਸੀ ਜਿਹਦੇ ਵਿੱਚ ਫਸਾ ਕੁਛ ਦੂਜੇ ਪੁਲਸੀਏ ਦਿੱਤੇ ਸੀ।
ਜੀ ਜੀ। ਹੂੰ ਹੂੰ ਹੂੰ
ਗੇਮ ਉਹ ਬਹੁਤ ਤਗੜੀ ਸੀ। ਦੇਖੋ, ਇਹ ਗੇਮਾਂ ਜਿਹੜੀਆਂ ਨੇ ਨਾ ਪ੍ਰਵੀਨ ਜੀ, ਉਹ ਇੰਨੀਆਂ ਗੁੰਝਲਦਾਰ ਹੁੰਦੀਆਂ ਨੇ, ਇੰਨੀਆਂ ਕਹਿ ਲਓ ਕਿ ਪਰਤਾਂ ਦੇ ਹੇਠਾਂ ਹੁੰਦੀਆਂ ਨੇ ਕਿ ਆਮ ਬੰਦੇ ਦੀ ਸਮਝ ਨਹੀਂ ਪੈਂਦੀਆਂ।
ਜੀ।
ਤਾਂ ਉਹਦੇ 'ਚ ਕੀ ਹੁੰਦਾ ਕਿ ਇੱਕ ਫਸ ਜਾਂਦਾ, ਉਹ ਨਾਲ ਦੇ ਚਾਰ ਉਹਨੂੰ ਫਸਾ ਦਿੰਦੇ ਆ।
ਹੂੰ
ਅਸੀਂ ਇੱਕ ਦੇਖਦੇ ਆ, ਜਿਹੜੇ ਚਾਰ ਨਿਕਲ ਗਏ ਉਹ ਨਜ਼ਰ ਹੀ ਨਹੀਂ ਆਉਂਦੇ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਆਪਾਂ ਕਿ ਦਸ ਸਾਲ ਦੇ ਵਕਤ ਵਿੱਚ ਜੇ ਐਵਰੇਜ ਲਾਈਏ ਤਾਂ ਹਰ ਸਾਲ ਇਹਨਾਂ ਦੇ ਦਸ ਬੰਦੇ ਜਿਹੜੇ ਆ ਉਹ ਨਸ਼ੇ ਨੈਟਵਰਕ ਦੇ ਵਿੱਚ ਆਪ ਹੀ ਫੜੇ ਜਾਂਦੇ ਆ।
ਹੂੰ
ਉਹਦੇ 'ਚ ਅਫਸਰ ਵੀ ਹੋ ਸਕਦਾ, ਉਹਦੇ 'ਚ ਛੋਟਾ ਮੁਲਾਜ਼ਮ ਵੀ ਹੋ ਸਕਦਾ। ਤਾਂ ਮੇਰੇ ਖਿਆਲ ਦੇ ਨਾਲ ਇਹਨਾਂ ਨੂੰ ਇਸ ਚੀਜ਼ ਤੇ ਧਿਆਨ ਦੇਣ ਦੀ ਲੋੜ ਆ ਕਿ ਤੁਹਾਡੇ ਅੰਦਰ ਜਿਵੇਂ ਫੌਜ ਦੀ ਇੱਕ ਆਪਣੀ ਇੰਟੈਲੀਜੈਂਸੀ ਹੁੰਦੀ ਆ, ਕਿ ਪੁਲਿਸ ਦੀ ਵੀ ਇੰਟੈਲੀਜੈਂਸੀ ਹੁੰਦੀ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਕਿ ਉਸ ਨੂੰ ਹੋਰ ਕਾਰਗਰ ਬਣਾਇਆ ਜਾਣਾ ਚਾਹੀਦਾ ਕਿ ਇਸ ਤੋਂ ਪਹਿਲਾਂ ਕਿ ਕੋਈ ਬੰਦਾ ਜਿਹੜਾ ਉਹ ਸੌ ਕਰੋੜ ਦਾ, ਦੋ ਸੌ ਕਰੋੜ ਦਾ ਧੰਦਾ ਕਰਕੇ ਤੁਸੀਂ ਫੜੋ, ਜਦ ਉਹ ਸਟਾਰਟ ਕਰਦਾ ਹੈ, ਚਾਹੇ ਉਹ ਕਾਂਸਟੇਬਲ ਹੈ।
ਹੂੰ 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 ਜੀ ਜੀ। ਹੂੰ
ਦੇਖੋ, ਇੱਥੇ ਬਹੁਤ ਸਾਰੇ ਕਾਂਸਟੇਬਲ ਪੀਂਦੇ ਨੇ, ਉਹ ਪੀਂਦੇ ਆ, ਉਹਨਾਂ ਦਾ ਕੀ ਆ ਕਿ ਮੰਨ ਲਓ ਇੱਕ ਕਿਸੇ ਬਲੈਕੀਏ ਦੇ ਕੋਲੋਂ ਜਾਣਾ ਸਟਾਰਟ ਕਰ ਦਿੰਦੇ ਆ, ਉਹ ਵੱਧ ਤੋਂ ਵੱਧ ਉਹਨੂੰ ਕੀ ਹਜ਼ਾਰ ਦਾ ਪਿਆ ਦੇਗਾ ਇੱਕ ਦਿਨ, ਚੌਦਾਂ ਹਜ਼ਾਰ ਰੁਪਏ ਦਾ ਕੋਈ ਘਾਟਾ ਨਹੀਂ ਉਹਨੂੰ।
ਹੂੰ ਹੂੰ
ਪਰ ਉਹ ਫਾਇਦਾ ਕਿਵੇਂ ਕਰੇਗਾ ਇੱਕ ਸਿਪਾਹੀ ਕਿ ਉਹ ਥਾਣੇ ਦੀ ਹਰੇਕ ਉਹਦੇ ਪ੍ਰਤੀ ਜੋ ਸ਼ਿਕਾਇਤ ਆ, ਜੋ ਕਾਰਵਾਈ ਆ, ਉਹ ਦੱਸਦਾ ਜਾਊਗਾ ਨਾਲ ਦੀ ਨਾਲ।
ਹੂੰ ਹੂੰ ਜੀ ਬਿਲਕੁਲ।
ਤਾਂ ਇਹਨਾਂ ਦੋਨਾਂ ਚੀਜ਼ਾਂ ਦਾ ਕਹਿ ਲਓ ਕਿ ਕੋਈ ਮੇਲ ਹੀ ਹੈ ਨਹੀਂ ਕਿ ਇੱਕ ਤਾਂ ਉਹ ਆਪਣੀ ਫਰਜ਼ ਦੇ ਨਾਲ ਗਦਾਰੀ ਕਰ ਰਿਹਾ, ਦੂਜਾ ਇਹ ਆ ਕਿ ਉਸ ਬੰਦੇ ਨੂੰ ਪੱਕਿਆਂ ਕਰ ਰਿਹਾ, ਤੇਰੇ ਤੇ ਰੇਡ ਵੱਜ ਸਕਦੀ ਹੈ, ਤੇਰੇ ਤੇ ਆਹ ਬੰਦਾ ਕੰਪਲੇਂਟ ਕਰਕੇ ਗਿਆ ਥਾਣੇ 'ਚ, ਤਾਂ ਉਹ ਬੰਦਾ ਉਹਨੂੰ ਘੇਰ ਲਊਗਾ ਕਿ ਤੂੰ ਮਾਮਾ ਮੇਰੇ ਤੇ ਸ਼ਿਕਾਇਤ ਕਰਾਇਆ।
ਹੂੰ ਜੀ। ਹੂੰ ਹੂੰ
ਤਾਂ ਅਗਲਾ ਤਾਂ ਫਿਰ ਪਾਣੀ ਪਾਣੀ ਹੋ ਜਾਏਗਾ ਨਾ ਸਾਹਿਬ, ਕਿਹਨੂੰ ਕਿੱਦਾਂ ਪਤਾ ਲੱਗਦਾ ਤੇਰੇ ਖਿਲਾਫ ਆਈਨੇ ਫੋਨ ਕੀਤਾ।
ਹੂੰ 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 ਜੀ ਜੀ।
ਸੋ ਆਹ ਚੀਜ਼ਾਂ ਹੁੰਦੀਆਂ, ਮੈਂ ਤੁਹਾਨੂੰ ਇੱਕ ਮਿਸਾਲ ਦੇ ਕੇ ਸਮਝਾਇਆ ਕਿ ਇਸ ਤਰ੍ਹਾਂ ਇਹ ਕੰਮ ਸ਼ੁਰੂ ਹੁੰਦਾ। ਤੇ ਜਿਹੜੇ ਵੱਡੇ ਅਧਿਕਾਰੀ ਆ, ਵੱਡੇ ਅਧਿਕਾਰੀ ਮਤਲਬ ਕਿ ਸਿੱਧਾ ਇੱਕ ਹਿੱਸਾ ਰੱਖਦੇ ਨੇ, ਜਾਂ ਕੇਸ ਕੋਈ ਫੜ ਲਿਆ, ਉਹਦੇ ਚੋਂ ਸੱਤ ਕਿਲੋ ਹੈਰੋਇਨ ਫੜੀ, ਪੰਜ ਕਿਲੋ ਆਪ ਕੱਢ ਕੇ ਦੋ ਕਿਲੋ ਅਗਲੇ ਤੇ ਪਾਤੀ, ਨਾਲੇ ਉਹਦੇ ਤੋਂ ਪੈਸਾ ਲੈ ਲਿਆ, ਨਾਲੇ ਉਹ ਪੰਜ ਕਿਲੋ ਹੈਰੋਇਨ ਜਿਹੜੀ ਉਹ ਵੇਚਤੀ ਗਾਂਹ ਕਿਸੇ ਨੂੰ।
ਹੂੰ ਜੀ। ਜੀ।
ਤੋ ਇਹ ਬਹੁਤ ਵੱਡਾ ਧੰਦਾ ਹੈ, ਬਹੁਤ ਵੱਡਾ ਨੈਟਵਰਕ ਆ। ਇਸ ਕਰਕੇ ਮੇਰਾ ਤਾਂ ਇਹੀ ਮੰਨਣਾ ਕਿ ਇਹਦਾ ਹੱਲ ਇਹੋ ਹੈ ਕਿ ਪੁਲਿਸ ਰਿਫਾਰਮਸ ਹੋਣ ਤੇ ਪੁਲਿਸ ਦੀ ਇੰਟੈਲੀਜੈਂਸੀ ਜਿਹੜੀ ਆਪਣੀ ਅੰਦਰੂਨੀ ਜਿਹੜੀ ਹੈ ਉਹ ਬੜੀ ਕਾਰਗਰ ਤੇ ਪੁਖਤਾ ਹੋਣੀ ਚਾਹੀਦੀ ਆ।
ਹੂੰ ਹੂੰ ਜੀ ਜੀ ਬਿਲਕੁਲ ਬਿਲਕੁਲ। ਤੇ ਮਿੰਟੂ ਜੀ, ਅਗਲੀ ਖਬਰ ਦੇ ਵੱਲ ਵਧੀਏ, ਗੱਲ ਕਰੀਏ ਭਾਜਪਾ ਦੇ ਦਾਅਵੇਦਾਰਾਂ ਦੀ, ਕਹਿੰਦੇ ਇਹ ਦਾਅਵੇਦਾਰਾਂ ਦੀ ਦੌੜ ਦੇ ਵਿੱਚ ਹੀ ਉਲਝ ਗਈ ਹੈ ਜੀ।
ਦੇਖੋ, ਜਲੰਧਰ ਪੱਛਮੀ ਜ਼ਿਮਨੀ ਚੋਣ ਜਿਹੜੀ ਆ ਉਹ ਹੁਣ ਕਹਿ ਲਓ ਕਿ ਲਗਭਗ ਲਗਭਗ ਆਈ ਸਮਝੋ, ਵਾਢੀਆਂ ਤੋਂ ਬਾਅਦ ਇਹਦੀ ਤਿਆਰੀ ਜਿਹੜੀ ਆ ਉਹ ਸ਼ੁਰੂ ਹੋ ਜਾਏਗੀ, ਕਿਉਂਕਿ ਜੇ ਆਪਾਂ ਦੇਖੀਏ ਤਾਂ ਇਸ ਸੀਟ ਨੂੰ ਡਿਕਲੇਅਰ ਕੀਤਾ ਗਿਆ ਸੀਗਾ, ਜੇ ਮੈਂ ਨਹੀਂ ਭੁੱਲਦਾ ਤਾਂ ਵੀਹ ਜਨਵਰੀ ਨੂੰ, ਤਾਂ ਹੁਣ ਵੀਹ ਅਪ੍ਰੈਲ ਆਉਣ ਵਾਲਾ, ਤਾਂ ਇਹਦਾ ਮਤਲਬ ਹੈ ਕਿ ਦੋ ਮਹੀਨਾ ਵੱਧ ਤੋਂ ਵੱਧ ਦਾ ਸਮਾਂ ਹੈ।
ਹੂੰ ਹੂੰ ਹੂੰ
ਹੁਣ ਇਹਦੇ ਵਿੱਚ ਕੀ ਆ ਕਿ ਕਾਂਗਰਸ ਸਾਫ਼ ਕਰ ਚੁੱਕੀ ਆ ਆਪਣਾ, ਉਹਨਾਂ ਨੇ ਘੋੜਾ ਜਿਹੜਾ ਮੈਦਾਨ 'ਚ ਉਤਾਰ ਦਿੱਤਾ।
ਜੀ।
ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਹੀ ਕਹਿ ਲਓ ਕਿ ਆਪਣਾ ਘੋੜਾ ਮੈਦਾਨ 'ਚ ਉਤਾਰ ਦਿੱਤਾ ਸੀਗਾ।
ਹੂੰ
ਬੇਸਿਕਲੀ ਕੀ ਹੈ ਕਿ ਇਸ ਵੇਲੇ ਕੁਝ ਲੋਕ ਕਾਂਗਰਸ ਤੋਂ ਵੀ ਜੇਕਰ ਕਿਸੇ ਨੂੰ ਮਜ਼ਬੂਤ ਸਮਝਦੇ ਆ ਤਾਂ ਉਹ ਆ ਭਾਜਪਾ ਮੁਕਾਬਲੇ 'ਚ।
ਜੀ ਜੀ।
ਤੇ ਉਹ ਤੋਂ ਇਲਾਵਾ ਜੇ ਆਪਾਂ ਦੇਖੀਏ ਅੰਕੜੇ ਵੀ ਇਹੋ ਕਹਿੰਦੇ ਆ, ਕਿਉਂਕਿ ਪਿਛਲੀ ਮਰਤਬਾ ਇਹਨਾਂ ਦੇ ਐਡਵੋਕੇਟ ਬਿਕਰਮ ਸਿੰਘ ਸਿੱਧੂ ਖਲੋਤੇ ਸਨ ਇੱਥੋਂ ਬਾਈ 'ਚ, ਤਾਂ ਉਹ ਲਗਭਗ ਦਸ ਕੁ ਹਜ਼ਾਰ ਵੋਟ ਪਿੱਛੇ ਹੋਣਗੇ, ਜ਼ਿਆਦਾ ਨਹੀਂ, ਮੇਰਾ ਇੱਕ ਅੰਦਾਜ਼ਾ ਹੈ, ਕਿਉਂਕਿ ਉਸ ਵੇਲੇ ਦੀਆਂ ਸੀਟਾਂ ਦਾ ਜਿੰਨਾ ਕੁ ਆਪਾਂ ਨੂੰ ਯਾਦ ਆ।
ਹੂੰ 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 ਜੀ। ਹੂੰ ਹੂੰ
ਤੇ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਐਤਕੀ ਜਦੋਂ ਵੀਹ ਸੌ ਚੌਵੀ ਦਾ ਇਲੈਕਸ਼ਨ ਹੋਇਆ, ਵੀਹ ਸੌ ਚੌਵੀ ਦਾ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਹੋਇਆ ਸੀ, ਤਾਂ ਜਲੰਧਰ ਸੌਰੀ ਲੁਧਿਆਣਾ ਪੱਛਮੀ ਜਿਹੜੀ ਸੀਗੀ ਉਹ ਸੀਟ ਨੇ ਸਾਰੇ ਫਰਕ ਮੇਟ ਦਿੱਤੇ ਭਾਜਪਾ ਦੇ।
ਹੂੰ ਹੂੰ
ਤਾਂ ਇਹ ਸਮੀਕਰਨ, ਇਹ ਅੰਕੜੇ ਜਿਹੜੇ ਦੱਸਦੇ ਆ ਕਿ ਭਾਜਪਾ ਨੂੰ ਤੁਸੀਂ ਉੱਥੇ ਦਰਕਨਾਰ ਨਹੀਂ ਕਰ ਸਕਦੇ ਮੁਕਾਬਲੇ 'ਚ। ਤੇ ਕੁਝ ਲੋਕ ਇਹ ਆਰਗੂਮੈਂਟ ਦਿੰਦੇ ਨੇ, ਜਲੰਧਰ ਸੌਰੀ ਜਲੰਧਰ ਨਿਕਲਦਾ ਮੇਰੇ ਵਾਰ-ਵਾਰ ਮੂੰਹ ਚੋਂ, ਲੁਧਿਆਣਾ ਪੱਛਮੀ ਤੋਂ ਜਿਹੜੇ ਮਤਲਬ ਕਿ ਉੱਥੇ ਵੋਟਰ ਕਹਿ ਲਓ ਜਾਂ ਪੜ੍ਹੇ ਲਿਖੇ ਲੋਕ ਆ, ਉਹ ਆਰਗੂਮੈਂਟ ਦਿੰਦੇ ਨੇ ਕਿ ਜੇਕਰ ਮੰਨ ਲਓ ਬਿਕਰਮ ਸਿੰਘ ਸਿੱਧੂ ਮੈਦਾਨ 'ਚ ਫੇਰ ਉਤਾਰ ਦਿੱਤੇ ਜਾਂਦੇ ਆ ਤਾਂ ਬਹੁਤ ਤਗੜੀ ਟੱਕਰ ਹੋਈ।
ਹੂੰ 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 ਜੀ
ਤਾਂ ਬਿਕਰਮ ਸਿੰਘ ਸਿੱਧੂ ਕਿਉਂਕਿ ਲੋਕਲ ਆ, ਹਾਲਾਂਕਿ ਇੱਕ ਚਰਚਾ ਚੱਲ ਰਹੀ ਸੀਗੀ ਕਿ ਹੌਬੀ ਧਾਲੀਵਾਲ, ਦੇਖੋ ਹੌਬੀ ਧਾਲੀਵਾਲ ਵਰਗਾ ਬੰਦਾ ਜਿਹੜਾ ਨਾ ਉਹ ਸਿਆਸਤ ਦੇ ਵਿੱਚ ਫਿੱਟ ਨਹੀਂ ਬੈਠਦਾ, ਖਾਸ ਤੌਰ ਤੇ ਚੁਣਾਵੀ ਸਿਆਸਤ ਦੇ ਵਿੱਚ, ਕਿਉਂਕਿ ਉਹ ਪੈਰਾਸ਼ੂਟਡ ਹੋ ਜਾਏਗਾ।
ਹੂੰ ਹੂੰ
ਤੇ ਜਿਹੜੀ ਲੁਧਿਆਣਾ ਪੱਛਮੀ,
ਬਿਲਕੁਲ, ਨਾਲੇ ਖਾਸਾ ਵੱਡਾ ਆਦਮੀ ਹੈ, ਫਿਰ ਖਾਸੀ ਵੱਡੀ ਚੋਣ ਲੜੂਗਾ ਨਾ, ਫਿਰ ਇੱਥੇ ਥੋੜ੍ਹਾ ਲੜੂਗਾ।
ਨਹੀਂ, ਉਹ ਚਲੋ ਇੱਕ ਮਜ਼ਾਹੀਆ ਗੱਲ ਆ, ਪਰ ਪੈਰਾਸ਼ੂਟਡ ਜਿਹੜਾ ਮੈਂ ਤੁਹਾਨੂੰ ਦੱਸ ਦਿੰਦਾ ਹੁਣ ਲੁਧਿਆਣਾ, ਤੁਸੀਂ ਇਹਦੇ ਤੇ ਬਹੁਤ ਪ੍ਰੋਗਰਾਮ ਕਰੋਗੇ ਗਾਂਹ ਜਾ ਕੇ, ਤੁਹਾਨੂੰ ਇੱਕ ਬੇਸਿਕ ਇਨਫੋਰਮੇਸ਼ਨ ਦੇ ਦਿੰਦਾ ਇਸ ਹਲਕੇ ਦੀ ਕਿ ਇਸ ਹਲਕੇ 'ਚ ਘੁਮਾਰ ਮੰਡੀ ਪੈਂਦਾ, ਇਸ ਹਲਕੇ 'ਚ ਸਰਾਭਾ ਨਗਰ ਪੈਂਦਾ, ਯਾਨੀ ਲੁਧਿਆਣੇ ਤੋਂ ਵਾਕਫ ਲੋਕ ਜਾਣਦੇ ਆ ਕਿ ਲੁਧਿਆਣੇ ਦਾ ਸਭ ਤੋਂ ਤਗੜਾ ਏਰੀਆ ਇਹ ਆ।
ਹੂੰ। ਜੀ ਜੀ। ਹੂੰ। ਜੀ ਜੀ।
ਇਹਦੇ ਵਿੱਚ ਵਿਕਣ ਵਾਲੀ ਵੋਟ ਨਾ ਮਾਤਰ ਹੈ ਜੀ, ਵੋਟ ਵੇਚਣ ਵਾਲਾ ਹੈ ਹੀ ਨਹੀਂ ਕੋਈ, ਸਮਝ ਗਏ ਨਾ ਤੁਸੀਂ?
ਹੂੰ। ਹੂੰ।
ਤਾਂ ਇੱਥੇ ਜ਼ਿਆਦਾਤਰ ਕਾਰੋਬਾਰੀ ਵੋਟ ਆ, ਹਿੰਦੂ ਭਾਈਚਾਰੇ ਦੀ ਵੋਟ ਆ। ਸੋ ਇਸ ਕਰਕੇ ਜਿਹੜੇ ਸਮੀਕਰਨ ਕਹਿ ਲਓ ਕਿ ਬਣਦੇ ਨਜ਼ਰ ਆ ਰਹੇ ਨੇ, ਉਹ ਇਹੀ ਆ ਕਿ ਇਹਨਾਂ ਦੇ ਦਾਅਵੇਦਾਰ ਜਿਹੜੇ ਆ, ਕਿਉਂਕਿ ਭਾਜਪਾ ਜਿੱਥੇ ਪਾਰਟੀ ਮਜ਼ਬੂਤ ਹੋਏਗੀ ਉੱਥੇ ਦਾਅਵੇਦਾਰ ਜ਼ਿਆਦਾ ਹੁੰਦੇ ਨੇ ਸਭ, ਸਮਝਦੇ ਹੋ ਨਾ ਤੁਸੀਂ?
ਹੂੰ। ਜੀ ਜੀ ਬਿਲਕੁਲ।
ਤਾਂ ਹੀ ਅੱਜ ਜੀਵਨ ਗੁਪਤਾ, ਰਾਸ਼ੀ ਅਗਰਵਾਲ, ਹੌਬੀ ਧਾਲੀਵਾਲ, ਵਿਕਰਮ ਸਿੰਘ ਸਿੱਧੂ ਜੀ, ਅਨਿਲ ਸਰੀਨ ਜੀ, ਕਿੰਨੇ ਦਾਅਵੇਦਾਰ ਹੋ ਗਏ ਨੇ।
ਹੂੰ। ਹੂੰ।
ਤੇ ਇਹਨਾਂ ਨੂੰ ਕਹੋ ਕਿ ਇੱਥੇ ਆ ਕੇ ਕੋਈ ਲੰਬੀ ਚ ਆ ਕੇ ਲੜ ਲਓ ਵੀਹ ਸੌ ਸਤਾਈ ਚ, ਅਗਲਾ ਕਿਨਾਰਾ ਕਰੇਗਾ।
ਨਾ ਨਾ।
ਸੋ ਆਹੀ ਚੀਜ਼ ਹੁੰਦੀ ਹੈ ਨਾ, ਮੈਂ ਤੁਹਾਨੂੰ ਦੱਸਿਆ ਕਿ ਉੱਥੇ ਇਸ ਤਰ੍ਹਾਂ ਦੀ ਬਣਤਰ ਹੈ ਹਲਕੇ ਦੀ।
ਹੂੰ।
ਇਸ ਵਾਸਤੇ ਇਹਨਾਂ ਦੇ ਅੰਦਰ ਕਹਿ ਲਓ ਕਿ ਹੁਣ ਬਹੁਤ ਜ਼ਿਆਦਾ ਦਾਅਵੇਦਾਰੀ ਦੀ ਦੌੜ ਤੇਜ਼ ਹੋ ਗਈ ਤੇ ਹਰੇਕ ਬੰਦਾ ਆਪਣੇ ਹੱਕ ਦੇ ਵਿੱਚ ਲਾਮਬੰਦੀ ਕਰ ਰਿਹਾ। ਸੋ ਇਸ ਵਾਸਤੇ ਭਾਜਪਾ ਉਲਝ ਗਈ ਆ ਕਿ ਕਿਸ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ।
ਹੂੰ।
ਦੇਖਦੇ ਆ ਇਹਨਾਂ ਨੇ ਹੱਲ ਕੱਢਣੇ ਸਟਾਰਟ ਤੇ ਕੀਤੇ ਆ, ਹੱਲ ਨਿਕਲਦੇ ਕਦੋਂ ਆ। ਦਾਅਵੇਦਾਰੀਆਂ ਦੀ ਦੌੜ ਤੁਹਾਨੂੰ ਪਤਾ ਥੋੜੀ ਮੁਸ਼ਕਲ ਹੁੰਦੀ ਹੈ ਪਾਰਟੀਆਂ ਵਾਸਤੇ, ਪਰ ਇਹ ਖੁਸ਼ਗਵਾਰ ਵੀ ਹੁੰਦੀ ਹੈ ਕਿ ਸਾਡੀ ਪਾਰਟੀ ਇੱਥੇ ਸ਼ਾਇਦ ਮਜ਼ਬੂਤ ਆ, ਤਾਂ ਉਹਦੇ ਵਿੱਚ ਫਿਰ ਜੇ ਕੋਈ ਤਗੜਾ ਕੈਂਡੀਡੇਟ ਦਿੰਦੇ ਆ ਤਾਂ ਠੀਕ ਆ, ਪਰ ਜੇ ਕੈਂਡੀਡੇਟ ਐਸਾ ਵੈਸਾ ਜਿਵੇਂ ਤੁਸੀਂ ਕਹਿੰਦੇ ਹੋ ਕਿ ਕੋਈ ਵੱਡਾ ਬੰਦਾ ਜਾਂ ਏਦਾਂ ਓਦਾਂ, ਉਹਦੇ ਚ ਕੀ ਹੁੰਦਾ ਕਿ ਇੱਕ ਮੈਸੇਜ ਆਏਗਾ।
ਹੂੰ। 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 ਹੂੰ।
ਰਵਨੀਤ ਬਿੱਟੂ ਪ੍ਰਤੀ ਨਕਾਰਾਤਮਕ ਇਮੇਜ ਅੱਗੇ ਵੀ ਹੈਗੀ ਆ ਥੋੜੀ ਜਿਹੀ ਇਸ ਪੱਖ ਤੋਂ ਕਿ ਇਹਨਾਂ ਦੀ ਮਿੱਤਰਤਾ ਮਾਨ ਸਾਹਿਬ ਨਾਲ ਬਹੁਤ ਹੈ, ਤਾਂ ਉਹਦੇ ਚ ਕੀ ਹੁੰਦਾ ਕਿ ਇੱਕ ਪਰਸੈਪਸ਼ਨ ਜਿਹੜੀ ਹੈ ਉਹ ਵੋਟਰ ਤੱਕ ਜਾਂਦੀ ਹੈ ਕਿ ਇਹ ਤੇ ਕਮਜ਼ੋਰ ਕੈਂਡੀਡੇਟ ਸ਼ਾਇਦ ਰਲ ਕੇ ਲੈ ਕੇ ਆਏ।
ਹੂੰ।
ਤਾਂ ਜਦੋਂ ਇਹ ਇੱਕ ਧਿਰ ਦਾ ਰਲ ਜਾਣ ਤਾਂ ਦੂਜੀ ਧਿਰ ਦੇ ਨਾਲ ਸੰਕੇਤ ਮਿਲਦਾ ਵੋਟਰ ਨੂੰ, ਤਾਂ ਸਮਝ ਲਓ ਕਿ ਇੱਕ ਦੂਜੀ ਧਿਰ ਜਿਹੜੀ ਉਹਨੂੰ ਫਾਇਦਾ ਮਿਲ ਜਾਂਦਾ ਜੀ।
ਹੂੰ। ਨਹੀਂ ਦੇਖੋ ਮਿੰਟੂ ਜੀ, ਗੱਲ ਇਹ ਆ ਵੀ ਜੇ ਇਹ ਸੀਟ ਕਿਤੇ ਆਪਣੀ ਆਮ ਆਦਮੀ ਪਾਰਟੀ ਕਿਤੇ ਹਾਰ ਗਈ ਤੇ ਜਿਹੜਾ ਇਸ ਟਾਈਮ ਦਾਗ ਬਿੱਟੂ ਤੇ ਲੱਗ ਰਿਹਾ ਉਹ ਦਾਗ ਮੁੜ ਕੇ ਮਾਨ ਕੰਨੀ ਵੀ ਹੋ ਜਾਣਾ। ਭਰਾਵਾ ਤੂੰ ਕਿਤੇ ਆਪਦੇ ਯਾਰ ਮਿੱਤਰ ਨੂੰ ਜਿਤਾਉਣ ਤਾਂ ਨਹੀਂ ਗਿਆ ਸੀ ਉੱਥੇ?
ਨਹੀਂ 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 ਸਰ, ਮੈਂ ਮੈਂ ਤੁਹਾਨੂੰ ਇੱਕ ਇੱਥੇ ਗੱਲ ਕਲੀਅਰ ਕਰ ਦੇਵਾਂ, ਇਹ ਗੱਲ ਪੁਖਤਾ ਹੈ ਕਿ ਇੱਥੇ ਮਾਨ ਸਾਹਿਬ ਇਲੈਕਸ਼ਨ ਨਹੀਂ ਲੜ ਰਹੇ, ਇਲੈਕਸ਼ਨ ਇੱਥੇ ਕੇਜਰੀਵਾਲ ਸਾਹਿਬ ਲੜ ਰਹੇ, ਇੱਥੇ ਕੇਜਰੀਵਾਲ ਸਾਹਿਬ ਖੁਦ ਇਲੈਕਸ਼ਨ ਨੂੰ ਲੀਡ ਕਰ ਰਹੇ ਆ, ਇੱਥੇ ਸਿਸੋਦੀਆ ਦੇਖ ਰਹੇ ਆ, ਇੱਥੇ ਪਾਠਕ ਵੀ ਨਹੀਂ ਇਲੈਕਸ਼ਨ ਲੜ ਰਹੇ, ਯਾਨੀ ਇਹ ਦੋ ਬੰਦੇ ਖੁਦ ਇਲੈਕਸ਼ਨ ਲੜ ਰਹੇ ਆ ਤੇ ਦੋਵੇਂ ਬੰਦੇ ਜਿਹੜੇ ਆ ਉਹ ਇੱਥੋਂ ਤੱਕ ਰਿਸਕੀ ਹੋ ਗਏ ਕਿ ਉਹਨਾਂ ਨੇ ਕਿਸਾਨਾਂ ਨੂੰ ਕੁੱਟ ਦਿੱਤਾ, ਜਿਹੜਾ ਕਿ ਹੌਸਲਾ ਇੱਥੋਂ ਦੇ ਮੁੱਖ ਮੰਤਰੀਆਂ 'ਚ ਲਿਆਉਣਾ ਬਹੁਤ ਮੁਸ਼ਕਲ ਸੀ।
ਹੂੰ। ਹੂੰ ਹੂੰ। ਹੂੰ, ਇਹ ਵੀ ਹੈ, ਇਹ ਵੀ ਫੈਕਟ ਆ ਬਿਲਕੁਲ। ਹੂੰ। ਹੂੰ ਹੂੰ। ਹੂੰ।
ਸੋ ਇਸ ਵਾਸਤੇ ਮਾਨ ਸਾਹਿਬ ਇੱਕ ਇਸ ਵੇਲੇ ਕਹਿ ਲਓ ਕਿ ਮਖੌਟਾ ਨੇ, ਇਸ ਤੋਂ ਜ਼ਿਆਦਾ ਕੋਈ ਨਹੀਂ।
ਹੂੰ ਹੂੰ ਹੂੰ।
ਸਭ ਫੈਸਲੇ ਜਿਹੜੇ ਲਏ ਜਾ ਰਹੇ ਆ ਜਾਂ ਜੋ ਕੁਝ ਕੀਤਾ ਜਾ ਰਿਹਾ, ਤੁਸੀਂ ਇੱਕ ਕੇਜਰੀਵਾਲ ਸਾਹਿਬ ਦੀ ਸਟੇਟਮੈਂਟ ਤੋਂ ਇਸ ਚੀਜ਼ ਨੂੰ ਹੋਰ ਪੁਖਤਾ ਮੰਨਾਓਗੇ।
ਹੂੰ। ਅੰਦਾਜ਼ਾ। ਜੀ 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 ਜੀ।
ਉਹਨਾਂ ਨੇ ਕਿਹਾ ਸੀ ਕਿ ਜੇ ਤੁਸੀਂ ਅਰੋੜਾ ਸਾਹਿਬ ਨੂੰ ਜਿਤਾਓਗੇ ਤੁਹਾਡੇ ਕੰਮ ਹੋਣਗੇ, ਤੇ ਜੇ ਕਿਸੇ ਹੋਰ ਨੂੰ ਤੁਸੀਂ ਜਿਤਾ ਦਿੱਤਾ ਨਾ, ਉਹ ਉੱਥੇ ਰੌਲਾ ਰੂਲਾ ਤਾਂ ਪਾ ਲੂਗਾ, ਤੁਹਾਡੇ ਕੰਮ ਨਹੀਂ ਹੁੰਦੇ। ਤਾਂ ਉਹ ਸਿੱਧੇ ਤੌਰ ਤੇ ਇੱਕ ਸ਼ਾਦੀ ਸੀਗੀ ਕਿ ਭਾਈ ਮੈਂ ਬੈਠਾ, ਜੇ ਤੁਸੀਂ ਅਰੋੜਾ ਨੂੰ ਜਿਤਾਓਗੇ ਤੁਹਾਡੇ ਕੰਮ ਹੋਣਗੇ ਉਦਯੋਗਪਤੀਆਂ ਦੇ, ਜੇ ਕੋਈ ਦੂਜਾ ਜਿਤਾਤਾ ਤਾਂ ਤੁਸੀਂ ਰੋਵੋਗੇ। ਉਹ ਸਿੱਧੇ ਤੌਰ ਤੇ ਇੱਕ ਮਿੱਠੀ ਧਮਕੀ ਵੀ ਕਹਿ ਲਓ ਜਾਂ ਚੇਤਾਵਨੀ ਵੀ ਕਹਿ ਲਓ।
ਹੂੰ। ਹਾਂਜੀ ਬਿਲਕੁਲ, ਹੁਣ ਕਿਸੇ ਦਿਨ ਪਾਉਣ ਦੇ ਉਹਨਾਂ ਨੂੰ ਫੈਡਰਲਿਜ਼ਮ ਦੀ ਦੁਹਾਈ ਕੀ ਆਏ ਆ, ਆਹ ਹੋ ਰਿਹਾ, ਆਹ ਹੋ ਰਿਹਾ, ਉਹਦੇ ਲੋਕ ਹੋ ਜਾਣਗੇ ਦੁਆਲੇ ਵੀ ਭਾਈ ਆਪ ਤਾਂ ਤੁਸੀਂ ਵਿਰੋਧੀ ਧਿਰ ਵੀ ਨਹੀਂ ਸਹਾਰ ਸਕਦੇ ਤੇ ਤੁਸੀਂ ਦੁਹਾਈ ਪਾਉਣਾ ਫੈਡਰਲਿਜ਼ਮ ਦੀ। ਜੀ ਤੇ ਮਿੰਟੂ ਜੀ ਅਗਲੀ ਗੱਲ ਦੇ ਵੱਲ ਵਧੀਏ ਤੇ ਮਸਲਾ ਵਿਚਾਰ ਕੇ ਆਪਾਂ ਕਾਂਗਰਸ ਦਾ। ਇਹਦੇ 'ਚ ਕਹਿੰਦੇ ਢਾਂਚਾਗਤ ਬਦਲਾਅ ਹੋ ਸਕਦਾ, ਪੰਜਾਬ ਦੀ ਕਾਂਗਰਸ ਬਾਰੇ ਆ ਜਾਂ ਪੂਰੇ ਭਾਰਤ ਦੀ ਕਾਂਗਰਸ?
ਨਹੀਂ ਦੇਖੋ, ਪੂਰੇ ਭਾਰਤ ਦੀ ਜਿਹੜੀ ਕਾਂਗਰਸ ਆ ਉਹਦੇ 'ਚ ਤੇ ਹਾਲ ਫਿਲਹਾਲ ਮੇਰੇ ਖਿਆਲ ਦੇ ਨਾਲ ਜੋ ਅਧਿਵੇਸ਼ਨ ਚੱਲ ਰਿਹਾ ਸੀਗਾ ਇਹਨਾਂ ਦਾ, ਬਹੁਤ ਵੱਡਾ ਅਧਿਵੇਸ਼ਨ ਕਈ ਸਾਲਾਂ ਬਾਅਦ ਹੋਇਆ, ਤਾਂ ਉਹਦੇ 'ਚ ਕੁਝ ਫੈਸਲੇ ਉਹਨਾਂ ਦੇ ਆਪਣੇ ਕੌਮੀ ਪੱਧਰ ਤੇ ਵੀ ਹੈਗੇ ਆ।
ਹੂੰ ਹੂੰ
ਜਿਵੇਂ ਪੰਨਾ ਪ੍ਰਮੁੱਖ ਹੁੰਦੇ ਭਾਜਪਾ 'ਚ, ਇਹ ਉਸ ਫਾਰਮੈਟ ਨੂੰ ਕਾਪੀ ਕਰਨਗੇ ਤੇ ਆਦਿ ਉਹਨੂੰ ਛੱਡ ਦਿੰਦੇ ਆਪਾਂ।
ਹੂੰ
ਕੱਲ ਮੀਟਿੰਗ ਸੀਗੀ ਕਾਂਗਰਸ ਦੀ ਪੰਜਾਬ ਨੂੰ ਲੈ ਕੇ, ਤਾਂ ਬਘੇਲ ਸਾਹਿਬ, ਕਿਉਂਕਿ ਬਘੇਲ ਸਾਹਿਬ ਨੂੰ ਹਾਈਕਮਾਨ ਨੇ ਸਿੱਧਾ ਕਹਿ ਦਿੱਤਾ ਕਿ ਬਘੇਲ ਸਾਹਿਬ ਤੁਸੀਂ ਜਾ ਕੇ ਤੇ ਆ ਪੰਜਾਬ ਵਾਲੇ ਸੰਭਾਲੋ, ਇਹਨਾਂ ਦੇ ਭਾਂਡੇ ਕੁਝ ਜ਼ਿਆਦਾ ਹੀ ਖੜਕ ਰਹੇ ਨੇ।
ਜੀ ਜੀ।
ਤਾਂ ਹੁਣ ਜਿਹੜੀ ਅੰਦਰੂਨੀ ਜਾਣਕਾਰੀ ਦੇਰ ਸ਼ਾਮੀ ਮਿਲੀ ਸੀ ਇਸ ਕਹਿ ਲਓ ਕਿ ਮੀਟਿੰਗ ਬਾਰੇ, ਤਾਂ ਉਹਦੇ 'ਚ ਇਹੋ ਹੀ ਸਮਝ ਆਈ ਆ, ਜਿੰਨੀ ਕੁ ਸਮਝ ਬਣਦੀ ਆ, ਕਿ ਇੱਕ ਤੇ ਇਹ ਆ ਕਿ ਕੁਝ ਆਗੂ ਇਹਨਾਂ ਦੇ ਵੱਡੇ ਜਿਹੜੇ ਆ ਉਹ ਗੈਰ ਹਾਜ਼ਰ ਰਹੇ ਨੇ, ਜਿਨ੍ਹਾਂ ਦੇ ਵਿੱਚ ਮਤਲਬ ਕਿ ਕਿਹਾ ਜਾ ਰਿਹਾ ਕਿ ਚੰਨੀ ਸਾਹਿਬ ਵੀ ਸ਼ਾਇਦ ਹੈ ਨਹੀਂ ਸੀਗੇ, ਤੇ ਇੱਕ ਦੋ ਹੋਰ ਵੱਡੇ ਲੀਡਰ ਆ, ਬੇਸ਼ੱਕ ਅੰਬਿਕਾ ਸੋਨੀ ਗੈਰ ਹਾਜ਼ਰ ਸਨ, ਪਰ ਉਹ ਤੁਹਾਨੂੰ ਪਤਾ ਦਿੱਲੀ ਰਹਿੰਦੇ।
ਹੂੰ ਹੂੰ
ਤਾਂ ਉੱਥੇ ਮਤਲਬ ਕਿ ਇੱਕ ਦੋ ਚੀਜ਼ਾਂ ਤੇ ਹੋਇਆ ਕਿ ਇੱਕ ਤਾਂ ਬਈ ਤੁਹਾਨੂੰ ਜਿਵੇਂ ਆਸ਼ੂ ਜੀ ਤੇ ਵੜਿੰਗ ਸਾਹਿਬ ਇਹਨਾਂ ਦੀ ਲੜਾਈ ਆ, ਇਹ ਠੱਲਣੀ ਪਵੇਗੀ। ਸੈਕੰਡ ਚੀਜ਼ ਇਹ ਆ ਕਿ ਢਾਂ ਜਿਹੜੀ ਜਥੇਬੰਦਕ ਢਾਂਚੇ ਦੀ ਗੱਲ ਹੁੰਦੀ ਹੈ ਕਿ ਥੋੜਾ ਚਾਰ ਪੱਧਰਾਂ ਦਾ ਉਹਨੂੰ ਕੀਤਾ ਜਾ ਸਕਦਾ, ਮਤਲਬ ਕਿ ਚਾਰ ਪੱਧਰ ਉਹ ਕਿਸ ਤਰ੍ਹਾਂ ਦੇ ਹੋਣਗੇ ਉਹਦੀ ਵਿਆਖਿਆ ਪੂਰੀ, ਜਿਵੇਂ ਆਪਾਂ ਕਹਿ ਲਓ ਇਸ ਤਰ੍ਹਾਂ ਕਿ ਬੂਥ ਕਮੇਟੀ, ਵਾਰਡ ਕਮੇਟੀ, ਇਸ ਦੇ ਨਾਲ ਮੰਡਲ ਕਮੇਟੀ, ਤਾਂ ਇਹ ਇਦਾਂ ਮਤਲਬ ਕਿ ਬਣਾਉਣਗੇ ਹੌਲੀ ਹੌਲੀ। ਤਾਂ ਦੂਸਰੇ ਪਾਸੇ ਆਸ਼ੂ ਨੇ ਤਿੰਨ ਲੀਡਰ ਮੰਗੇ ਆ।
ਹੂੰ ਹੂੰ
ਇਹ ਮੈਨੂੰ ਇੱਕ ਵੱਡੀ ਗੱਲ ਸੁਣਨ ਨੂੰ ਮਿਲੀ ਆ ਕਿ ਆਸ਼ੂ ਨੇ ਇਹ ਕਿਹਾ, ਕਿਉਂਕਿ ਹੁਣ ਦੇਖੋ ਅਖਬਾਰ ਖਬੂਰ ਫੋਲਾਂਗੇ ਤੇ ਪਤਾ ਲੱਗੇਗਾ ਦਿਨ ਚੜ੍ਹਿਆ ਹਾਲੇ ਕਿ ਕੀ ਇਹ ਵਾਕਿਆ ਸੱਚ ਹੈ। ਮੈਂ ਜੋ ਗੱਲ ਸੁਣੀ ਆ ਕਹਿੰਦੇ ਕਿ ਆਸ਼ੂ ਨੇ ਤਿੰਨ ਲੀਡਰ ਮੰਗੇ ਆ, ਰਾਣਾ ਗੁਰਜੀਤ, ਵਿਜੇਂਦਰ ਸਿੰਗਲਾ ਤੇ ਸ਼ਾਇਦ ਚੰਨੀ ਸਾਹਿਬ, ਕਿ ਮੈਨੂੰ ਨਹੀਂ ਸੁੰਦਰ ਸ਼ਾਮ ਅਰੋੜਾ, ਕਿ ਇਹ ਲੀਡਰ ਚਾਹੀਦੇ ਨੇ ਜ਼ਿਮਨੀ ਚੋਣ ਵਾਸਤੇ।
ਹੂੰ ਹੂੰ ਬੱਲੇ। ਹੂੰ
ਤਾਂ ਤੁਸੀਂ ਸਪਸ਼ਟ ਤੌਰ ਤੇ ਦੇਖ ਸਕਦੇ ਹੋ ਨਾ ਕਿ ਆਸ਼ੂ ਸਾਹਿਬ ਰਾਣਾ ਗੁਰਜੀਤ ਨੂੰ ਕਿਉਂ ਮੰਗ ਰਹੇ ਆ, ਕਿਉਂਕਿ ਉਹਨਾਂ ਦੀ ਵੜਿੰਗ ਸਾਹਿਬ ਦੇ ਨਾਲ ਅਣਬਣ ਆ।
ਹੂੰ
ਤਾਂ ਇਸੇ ਚੀਜ਼ ਦਾ ਹੀ ਬਘੇਲ ਸਾਹਿਬ ਜਿਹੜਾ ਉਹ ਰੋਕਥਾਮ ਵਾਲਾ ਕੰਮ ਕਰ ਰਹੇ ਆ ਕਿ ਕਿਸੇ ਤਰੀਕੇ ਦੇ ਨਾਲ ਇਹਨੂੰ ਠੱਲਿਆ ਜਾਵੇ ਔਰ ਤਾਕਤ ਦੇ ਨਾਲ ਇਹ ਜਿਹੜੀ ਜ਼ਿਮਨੀ ਚੋਣ ਹੈ ਲੜੀ ਜਾਵੇ।
ਜੀ ਜੀ। ਤੇ ਫੌਜ ਦੇ ਵਿੱਚ ਕਹਿੰਦੇ ਕਮਿਸ਼ਨ ਦਾ ਖੇਡ ਸੀਗਾ ਜਿਹੜਾ ਚੱਲ ਰਿਹਾ, ਉਹ ਬੇਨਕਾਬ ਹੋ ਗਿਆ ਮਿੰਟੂ ਜੀ।
ਦੇਖੋ, ਇਹ ਪਤਾ ਲੱਗਿਆ ਜੀ ਕਿ ਇੱਕ ਠੇਕਾ ਸੀਗਾ, ਠੇਕੇ ਦੇ ਵਿੱਚ ਇਹਨਾਂ ਦੀ ਜਿਹੜੀ ਮਤਲਬ ਭੂਮਿਕਾ ਸੀਗੀ ਕੁਝ ਅਫਸਰਾਂ ਦੀ, ਉਹ ਬੇਨਕਾਬ ਹੋਈ ਆ। ਸੀਬੀਆਈ ਨੂੰ ਜਾਂਚ ਦਿੱਤਾ, ਚੰਡੀ ਸੀਬੀਆਈ ਨੂੰ ਜਾਂਚ ਦਿੱਤੀ ਸੀ, ਉਹਨਾਂ ਨੇ ਜੋ ਨਤੀਜਾ ਦਿੱਤਾ ਹੈ ਕਿ ਚੰਡੀਗੜ੍ਹ ਦੀ ਕੰਪਨੀ ਸੀਗੀ, ਉਹਨੂੰ ਠੇਕਾ ਦਿੱਤਾ ਗਿਆ, ਉਹਦੇ ਮਾਲਕ ਸਮੇਤ ਅੱਠ ਦੇ ਖਿਲਾਫ ਸੀਬੀਆਈ ਨੇ ਚਾਰਜ ਸ਼ੀਟ ਫਾਈਲ ਕਰ ਦਿੱਤੀ ਆ।
ਹੂੰ ਹੂੰ
ਇਹ ਸਾਢੇ ਤਿੰਨ ਫੀਸਦੀ ਮਤਲਬ ਕਿ ਜੋ ਵੀ ਚਹੇਤੇ ਠੇਕੇਦਾਰ ਸੀ ਉਹਨਾਂ ਨੂੰ ਟੈਂਡਰ ਦਿਵਾਉਣ ਦੇ ਨਾਮ ਤੇ ਸਾਢੇ ਤਿੰਨ ਫੀਸਦੀ ਕਮਿਸ਼ਨ ਵਸੂਲ ਕਰਦੇ ਸੀਗੇ। ਜਿਵੇਂ ਆਮ ਆਪਣੇ ਮਹਿਕਮਿਆਂ 'ਚ ਜਾਂ ਸਰਕਾਰਾਂ 'ਚ ਆਪਾਂ ਕਹਿੰਦੇ ਆ, ਉਹਦੇ ਵਿੱਚ ਜਿਹੜੇ ਸਭ ਤੋਂ ਗੰਭੀਰ ਦੋਸ਼ ਨੇ ਉਹ ਆਈਡੀਐਸ ਅਧਿਕਾਰੀ ਕੁਸ਼ਵਾਹਾ ਤੇ ਨੇ। ਤਾਂ ਇਹ ਮਾਮਲਾ ਚੰਡੀਗੜ੍ਹ ਜਾਂ ਆਪਣੇ ਇੱਧਰ ਪੰਜਾਬ ਵਾਲੀ ਸਾਈਡ ਦੇ ਨਾਲ ਜੁੜਦਾ ਹੋਣ ਕਰਕੇ ਕੱਲ ਦਾ ਬਹੁਤ ਜ਼ਿਆਦਾ ਚਰਚਿਤ ਹੋਇਆ ਕਿ ਚਾਰਜ ਸ਼ੀਟ ਫਾਈਲ ਹੋ ਗਈ ਹੈ।
ਹੂੰ
ਜੀ,
ਹੂੰ ਜੀ ਬਿਲਕੁਲ। ਤੇ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਜੀ, ਪ੍ਰੋਗਰਾਮ ਖਬਰ ਤੇ ਨਜ਼ਰ ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ ਪੰਜਾਬੀ ਰੇਡੀਓ ਯੂ ਐਸ ਏ ਦੇ ਨਾਲ।